ਜਿਨ੍ਹਾਂ ਨੂੰ ਇਸ ਚੀਜ਼ ਦਾ ਅਹਿਸਾਸ ਹੈ ਕਿ ਹਿੰਦੁਸਤਾਨ ਦੀ ਜਿਹੜੀ ਆਜ਼ਾਦੀ ਹੈ ਉਹ ਕਿਹੜੀਆਂ ਘੱਲਣਾ ਘੱਲ ਕੇ ਉਹ ਮਿਲੀ ਸੀ ਲੱਖਾਂ ਲੋਕਾਂ ਨੇ ਕਿਵੇਂ ਆਪਣੀਆਂ ਫਾਂਸੀਆਂ ਦੇ ਰਸਤੇ ਚੁੰਮੇ ਸੀ ਔਰ ਖੂਨ ਵਹਾਇਆ ਸੀ ਉਸ ਤੋਂ ਬਾਅਦ ਇਹ ਆਜ਼ਾਦੀ ਮਿਲੀ ਉਹ ਲੋਕ ਜੋ ਇਸ ਤੇ ਚਿੰਤਾ ਕਰ ਰਹੇ ਨੇ ਉਸ ਵਿਸ਼ੇ ਦੇ ਉੱਤੇ ਤੁਹਾਨੂੰ ਗੱਲਬਾਤ ਕਰਨੀ ਚਾਹੀਦਾ ਹੈਗਾ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਕਾਫੀ ਹਰਸੇ ਤੋਂ ਕਿਸ ਤਰੀਕੇ ਨਾਲ ਸਾਡੇ ਮੁਲਕ ਨੂੰ ਲੋਕਤੰਤਰ ਮੁਲਕ ਤੋਂ ਇੱਕ ਤਾਨਾਸ਼ਾਹੀ ਵੱਲ ਧੱਕਿਆ ਜਾ ਰਿਹਾ ਹੈ ਸਿੰਗਲ ਪਾਰਟੀ ਸਿਸਟਮ ਵੱਲ ਧੱਕਿਆ ਜਾ ਰਿਹਾ ਹੈਗਾ ਔਰ ਇਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ ਕਿ ਇੱਥੇ ਜਿਹੜੀਆਂ ਬਾਕੀ ਦੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਖਤਮ ਕੀਤਾ ਜਾ ਸਕੇ ਜੇਕਰ ਅਸੀਂ ਪੂਰੇ ਦੁਨੀਆ ਦੀ ਤਰੀਕੇ ਨਾਲ ਉਸਨੇ ਯਾਤਨਾ ਕੇਂਦਰ ਬਣਾਏ ਕਿਸ ਤਰੀਕੇ ਨਾਲ ਉਹਨੇ ਵਿਰੋਧੀਆਂ ਨੂੰ ਪਹਿਲਾਂ ਖਤਮ ਕੀਤਾ ਔਰ ਉਸ ਤੋਂ ਬਾਅਦ ਆਪਣਿਆਂ ਨੂੰ ਵੀ ਖਤਰਮ ਖਤਮ ਕੀਤਾ ਜਿਨ੍ਹਾਂ ਤੋਂ ਉਸ ਨੂੰ ਉਹ ਖਤਰਾ ਹੋ ਸਕਦਾ ਸੀ ਔਰ ਸਾਡਾ ਮੁਲਕ ਵੀ ਲਗਾਤਾਰ ਉਸੇ ਪਾਸੇ ਵੱਲ ਵਧ ਰਿਹਾ ਹੈ ਔਰ ਜੇਕਰ ਅਸੀਂ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਕਦੇ ਕਿਸੇ ਵਿਰੋਧੀ ਪਾਰਟੀ ਦੇ ਖਾਤੇ ਸੀਲ ਕਰ ਦਿੱਤੇ ਜਾਂਦੇ ਆ ਔਰ ਜਦੋਂ ਮੈਂ ਆਵਾਜ਼ੀ ਪਾਰਟੀ ਦੀ ਗੱਲ ਕਰਦਾ ਤਾਂ ਸਾਡਾ ਸਿੱਖਿਆ ਸਿਹਤ ਮੰਤਰੀ ਜਿਨ੍ਹਾਂ ਨੇ ਕਿ ਸਿਹਤ ਕ੍ਰਾਂਤੀ ਲੈ ਕੇ ਆਂਦੀ ਲਗਾਤਾਰ 2 ਸਾਲ ਤੋਂ ਬਿਨਾਂ ਕਿਸੇ ਕਸੂਰ ਤੋਂ ਉਸ ਨੂੰ ਜੇਲ੍ਹ ਦੇ ਵਿੱਚ ਟਕਿਆ ਹੋਇਆ ਹੈ ਸਿੱਖਿਆ ਮੰਤਰੀ ਮਨੀਸ਼ ਸ਼ੋਧਿਆ ਜੀ ਜਿਨ੍ਹਾਂ ਨੇ ਐਸੇ ਸਕੂਲ ਬਣਾਏ ਜਿਦੀ ਚਰਚਾ ਅੱਜ ਅਮਰੀਕਾ ਤੱਕ ਹੁੰਦੀ ਹੈ ਉਹਨਾਂ ਨੂੰ ਵੀ ਤੁਸੀਂ ਜੇਲ੍ਹ ਦੇ ਵਿੱਚ ਟੱਕਦਾ ਜੇ ਕੋਈ ਪਾਰਲੀਮੈਂਟ ਦੇ ਵਿੱਚ بلند ਆਵਾਜ਼ ਉੱਦਦੀ ਹੈ ਜਿਹੜਾ ਤੁਹਾਡਾ ਵਿਰੋਧ ਕਰਦਾ ਹੈ ਤੁਸੀਂ ਉਸ ਨੂੰ ਫੜ ਕੇ ਐਮਪੀ ਨੂੰ ਜੇਲ੍ਹ ਦੇ ਵਿੱਚ ਦੇ ਦੇਂਦੇ ਹੋ ਔਰ 6 ਮਹੀਨਿਆਂ ਪਿੱਛੋਂ ਉਸੇ ਐਮਪੀ ਨੂੰ ਰਿਹਾ ਕਰ ਦਿੰਦੇ ਹੋ ਕਿ ਸਾਡੇ ਕੋਲੇ ਕੋਈ ਸਬੂਤ ਨਹੀਂ ਹੈਗੇ ਔਰ ਉਸੇ ਤਰ੍ਹਾਂ ਹੀ ਤੁਸੀਂ ਦਿੱਲੀ ਦੇ ਤਿੰਨ ਵਾਰ ਦੇ ਚੁਣੇ ਹੋਏ ਮੁੱਖ ਮੰਤਰੀ ਨੂੰ ਜਿਸ ਨੇ ਕਿ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਇੱਕ ਨਵੀਂ ਫਿਜ਼ਾ ਜਿਹੜੀ ਹੈ ਇੱਕ ਨਵੀਂ ਸੋਚ ਲੈ ਕੇ ਆਂਦੀ ਜਿਸ ਦੀ ਸੋਚ ਦੇ ਵਿੱਚ ਲੋਕ ਨੇ ਜਿਸ ਦੇ ਕੇਂਦਰ ਬਿੰਦੂ ਦੇ ਵਿੱਚ ਲੋਕ ਨੇ ਜੋ ਸਿੱਖਿਆ ਦੀ ਗੱਲ ਕਰਦਾ ਹੈ ਜੋ ਰੋਜ਼ਗਾਰ ਦੀ ਗੱਲ ਕਰਦਾ ਹੈ ਜੋ ਲੋਕਾਂ ਨੂੰ ਪਾਣੀ ਫ੍ਰੀ ਦੇਣ ਦੀ ਗੱਲ ਕਰਦਾ ਹੈ ਜੋ ਲੋਕਾਂ ਨੂੰ ਬਿਜਲੀ ਦੇਣ ਦੀ ਫ੍ਰੀ ਗੱਲ ਕਰਦਾ ਹੈ ਅੱਜ ਤੁਸੀਂ ਉਸ ਨੂੰ ਜੇਲ੍ਹ ਦੇ ਵਿੱਚ ਢੱਕਿਆ ਹੋਇਆ ਹੈਗਾ ਪਰ ਮਾੜੀ ਗੱਲ ਤਾਂ ਇਹ ਹੈਗੀ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਵੱਖ-ਵੱਖ ਸੰਸਥਾਵਾਂ ਹੈਗੀਆਂ ਨੇ ਉਹ ਅੱਜ ਪੀਐਮਓ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੀਆਂ ਨੇ ਅਸੀਂ ਦੇਖਿਆ ਪਿਛਲੇ ਦਿਨੀ ਕਿਸ ਤਰੀਕੇ ਨਾਲ ਈਡੀ ਹੈ ਐਲਜੀ ਆਫਿਸ ਹੈ ਬੀਜੇਪੀ ਹੈ ਜੇਲ ਪ੍ਰਸ਼ਾਸਨ ਹੈ ਉਹ মিডিਆ ਟ੍ਰਾਇਲ ਕਰ ਰਿਹਾ ਹੈਗਾ ਔਰ মিডিਆ ਦੇ ਵਿੱਚ ਭਰਮ ਫਲਾਏ ਜਾ ਰਹੇ ਹੈਗੇ ਆ ਈਡੀ ਇੱਕ ਜਿਹੜਾ ਹੈਗਾ ਬੇਨਾਮੀ ਇੱਕ ਫਰਜੀ ਜਿਹੜਾ ਹੈਗਾ ਉਹ ਡਾਈਟ ਚਾਰਟ ਜਾਰੀ ਕਰ ਦਿੰਦੀ ਹੈ ਔਰ ਜੇਲ ਦਾ ਸੁਪਰਡੈਂਡੈਂਟ ਇੱਕ ਬਿਆਨ ਪ੍ਰੈਸ ਦੇ ਵਿੱਚ ਦਿੰਦਾ ਹੈ ਔਰ ਉਸ ਪ੍ਰੈਸ ਬਿਆਨ ਦੇ ਉੱਤੇ ਜਦੋਂ ਸ਼੍ਰੀ ਅਰਵਿੰਦ ਕੇਜਰੀਵਾਲ ਲੈਟਰ ਲਿਖਦੇ ਨੇ ਤੇ ਸਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਔਰ ਹਿੰਦੁਸਤਾਨ ਦੇ ਲੋਕਾਂ ਨੇ ਲਗਾਤਾਰ ਸੰਘਰਸ਼ ਕਰਨ ਤੋਂ ਬਾਅਦ ਉਹ ਸ਼ਖਸ ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ ਸ਼ੂਗਰ ਦੀ ਬਿਮਾਰੀ ਦਾ ਮਰੀਜ਼ ਹੈਗਾ ਔਰ ਪੜਿਆ ਲਿਖਿਆ ਹੈ ਆਈਆਰਐਸ ਅਫੀਸਰ ਹੈ ਤਿੰਨ ਵਾਰ ਦਾ ਮੁੱਖ ਮੰਤਰੀ ਹੈ ਕਿ ਉਹਨੂੰ ਨਹੀਂ ਪਤਾ ਕਿ ਉਸਨੂੰ ਇਨਸੂਲਿਨ ਦੀ ਜ਼ਰੂਰਤ ਹੈ ਲੇਕਿਨ ਗਲਤ ਭੁਲੇਖੇ ਪੈਦਾ ਕੀਤੇ ਜਾ ਰਹੇ ਆ ਸੋ ਇਸ ਕਰਕੇ ਪਿਛਲੇ 10 ਦਿਨਾਂ ਤੋਂ ਉਹਨਾਂ ਦਾ ਸ਼ੂਗਰ ਲੈਵਲ ਬਹੁਤ ਜ਼ਿਆਦਾ ਹਾਈ ਚੱਲ ਰਿਹਾ ਸੀ ਪਰ ਪਤਾ ਨਹੀਂ ਕਿਸ ਸਾਜ਼ਿਸ਼ ਦੇ ਤਹਿਤ ਇਹ ਬੀਜੇਪੀ ਉਹਨਾਂ ਨੂੰ ਇਨਸੂਲਿਨ ਨਹੀਂ ਦੇ ਰਹੀ ਸੀ ਕਿਉਂਕਿ ਸਾਰੇ ਇਹਨਾਂ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੇ ਨੇ ਔਰ ਸ਼ੁਕਰ ਹੈ ਕਿ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ ਏਮਜ਼ ਨੇ ਏਮਜ਼ ਦੇ ਡਾਕਟਰਾਂ ਦਾ ਇੱਕ ਪੈਨਲ ਬਣਾਇਆ ਗਿਆ ਔਰ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਹਰ ਉਸ ਚਿੰਤਕ ਦਾ ਦਿੱਲੀ ਦੇ ਲੋਕਾਂ ਦਾ ਹਰ ਉਸ ਵਿਰੋਧੀ ਪਾਰਟੀ ਦਾ ਜਿਸ ਨੇ ਸਾਡਾ ਸਾਥ ਦਿੱਤਾ ਔਰ ਅਲਟੀਮੇਟਲੀ ਪ੍ਰੈਸ਼ਰ ਦੇ ਅੱਗੇ ਝੁਕਦੇ ਆ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਆ ਉਹ ਇਨਸੂਲਿਨ ਦਿੱਤੀ ਗਈ ਹੈਗੀ ਹੈ ਇਨਫੈਕਟ ਜਿਹੜੀ ਭਾਜਪਾ ਹੈ ਜਾਂ ਪੀਐਮਓ ਹੈ ਜਿਸ ਤਰੀਕੇ ਨਾਲ ਅੱਜ ਤੁਸੀਂ ਅ ਸੰਜੇ ਸਿੰਘ ਜੀ ਤੁਹਾਨੂੰ ਸੁਣਿਆ ਹੋਣਾ ਉਹਨਾਂ ਨੇ ਦੱਸਿਆ ਇਸ ਚੀਜ਼ ਦੇ ਵਿੱਚ ਕਿਸ ਤਰੀਕੇ ਨਾਲ ਜਿਹੜਾ ਹੈਗਾ ਸੀਸੀਟੀਵੀ ਦੇ ਜਿਹੜੇ ਲਿੰਕਸ ਨੇ ਉਹਨਾਂ ਨੂੰ ਪੀਐਮਓ ਚ ਮੰਗਾਇਆ ਜਾ ਰਿਹਾ ਉਸ ਨੂੰ ਐਲਜੀ ਆਫਿਸ ਦੇ ਵਿੱਚ ਮੰਗਾਇਆ ਜਾ ਰਿਹਾ ਜੇਲ੍ਹ ਦੇ ਆਪਣੇ ਕਾਇਦੇ ਕਾਨੂੰਨ ਹੁੰਦੇ ਆ ਉਹਨਾਂ ਨੂੰ ਚਿੱcke ਟੰਗਿਆ ਜਾ ਰਿਹਾ ਅੱਜ ਕਿਉਂ ਜਿਹੜਾ ਪ੍ਰਧਾਨ ਮੰਤਰੀ ਉਹ ਨਰਿੰਦਰ ਮੋਦੀ ਜੀ ਜਿਹੜੇ ਅਰਵਿੰਦ ਕੇਜਰੀਵਾਲ ਦੀ ਇੰਨੀ ਫਿਕਰ ਕਰ ਰਹੇ ਨੇ ਉਹ ਸਿਰਫ ਇਹ ਦੇਖਣਾ ਚਾਹੁੰਦੇ ਨੇ ਸੀਸੀਟੀਵੀ ਦੇ ਵਿੱਚ ਕਿ ਕੇਜਰੀਵਾਲ ਸਰੀਰਕ ਤੌਰ ਤੇ ਜਾਂ ਮਾਨਸਿਕ ਤੌਰ ਤੇ ਟੁੱਟਿਆ ਜਾਂ ਨਹੀਂ ਟੁੱਟਿਆ ਔਰ ਤੁਸੀਂ ਦੇਖਿਆ ਪਿਛਲੇ ਦਿਨੀ ਕਿਸ ਤਰੀਕੇ ਨਾਲ ਇਵਨ ਪੰਜਾਬ ਦੇ ਚੁਣੋ ਹੋਏ ਮੁੱਖ ਮੰਤਰੀ ਜਦੋਂ ਨੂੰ ਮਿਲਣ ਗਏ ਸੀ ਕਿਸ ਤਰੀਕੇ ਦੀ ਮੁਲਾਕਾਤ ਕਰਾਈ ਗਈ ਸੋ ਅਸੀਂ ਇਹ ਦੱਸਣਾ ਚਾਹੁੰਦੇ ਆ ਤੁਹਾਡੇ ਮਾਰਫਤ ਇਹ ਕਹਿਣਾ ਚਾਹੁੰਦੇ ਆ ਜੇਕਰ ਕੱਲ ਨੂੰ ਜੇਲ੍ਹ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਕੁਝ ਹੋ ਜਾਂਦਾ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਸ ਦੇ ਲਈ ਜ਼ਿੰਮੇਵਾਰ ਹੋਣਗੇ ਇਸ ਦੇ ਵੀ ਇਹ ਬਿਲਕੁਲ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਔਰ ਸ਼੍ਰੀ ਨਰਿੰਦਰ ਮੋਦੀ ਜੀ ਜਿਸ ਤਰੀਕੇ ਨਾਲ ਉਹਨਾਂ ਨੂੰ ਪੜਤਾਲ ਕਰਨ ਤੇ ਲੱਗੇ ਹੋਏ ਨੇ ਉਹ ਬਿਲਕੁਲ ਸਾਹਮਣੇ ਸਮਝ ਆਉਂਦਾ ਔਰ ਅੱਜ ਦੇ ਇਸ ਮੌਕੇ ਅਸੀਂ ਤੁਹਾਡੇ ਜ਼ਰੀਏ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਆ ਕਿ ਜਿੱਥੇ ਬੜਾ ਸ਼ੁਕਰੀਆ ਕਰਦੇ ਆ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਸਾਥ ਦਿੱਤਾ ਕਿ ਸਾਡਾ ਮੁਲਕ ਜਿਹੜਾ ਸਾਡੀ ਆਜ਼ਾਦੀ ਜਿਹੜੀ ਹੈ ਇਹ ਐਵੇਂ ਨਹੀਂ ਆਈ ਜੇਕਰ ਅਸੀਂ ਅੱਜ ਇਸ ਨੂੰ ਨਾ ਸੰਭਾਲਿਆ ਇਹ ਇਕੱਲੇ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਮੁੱਦਾ ਨਹੀਂ ਹੈ ਇਹ ਸਿਰਫ ਆਮ ਆਦਮੀ ਪਾਰਟੀ ਦਾ ਮੁੱਦਾ ਨਹੀਂ ਹੈ ਇਹ ਸਿਰਫ اپੋਜੀਸ਼ਨ ਦਾ ਮੁੱਦਾ ਨਹੀਂ ਹੈ ਇਹ ਮੁੱਦਾ ਹਿੰਦੁਸਤਾਨ ਦੇ ਲੋਕਤੰਤਵ ਨੂੰ ਬਚਾਉਂਦਾ ਹੈ ਇਹ ਮੁੱਦਾ ਜਿਹੜਾ ਹੈਗਾ ਜਿਸ ਪਾਸੇ ਸਾਨੂੰ ਤਾਨਾਸ਼ਾਹੀ ਵਾਲ ਧੱਕਿਆ ਜਾ ਰਿਹਾ ਹੈਗਾ ਉਸ ਤੋਂ ਰੋਕਣ ਦਾ ਹੈਗਾ ਤੇ ਇਸ ਕਰਕੇ ਅਸੀਂ ਤੁਹਾਡੇ ਜਰੀਏ ਲੋਕਾਂ ਨੂੰ ਵੀ ਅਪੀਲ ਕਰਦੇ ਹੈਗੇ ਹਾਂ ਕਿ ਸੁਚੇਤ ਹੋਣ ਔਰ ਇਸ ਤਾਨਾਸ਼ਹੀ ਦਾ ਜਵਾਬ ਜਿਹੜਾ ਹੈ ਜ਼ੁਲਮ ਦਾ ਟਾਕਰਾ ਜਿਹੜਾ ਹੈ ਜੇਲ੍ਹ ਦਾ ਟਾਕਰਾ ਜਿਹੜਾ ਹੈ ਉਹ ਆਪਣੀ ਬੋਠ ਦੇ ਨਾਲ ਦੇਣ ਅਸੀਂ ਤੁਹਾਡੇ ذریعے ਇਹੀ ਕਹਿਣਾ ਚਾਹੁੰਦੇ ਆਂ ਔਰ ਨਰਿੰਦਰ ਮੋਦੀ ਜੀ ਨੂੰ ਕਹਿਣਾ ਚਾਹੁੰਦੇ ਆਂ ਜੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਗੱਲ ਕਰੋ ਉਸ ਰੋਜ਼ਗਾਰ ਦੀ ਜਿਹੜੀ ਤੁਸੀਂ ਗੱਲ ਕੀਤੀ ਸੀ ਕਿ ਹਰ ਸਾਲ 2 ਕਰੋੜ ਨੌਕਰੀਆਂ ਦੇਣਗੇ ਜਦ ਕਿ 20 ਕਰੋੜ ਨੌਕਰੀਆਂ ਹੁਣ ਤੱਕ ਹੋਣੀਆਂ ਚਾਹੀਦੀਆਂ ਸੀ ਔਰ ਅਸਲੀਅਤ ਇਹ ਹੈਗੀ ਹੈ ਕਿ ਕਰੋੜਾ ਲੋਕ ਬੇਰੁਜ਼ਗਾਰ ਹੋ ਗਏ ਤੁਸੀਂ ਗੱਲ ਕਰੋ ਕਿਸਾਨੀ ਦੀ ਆਪਾਂ ਮੋਤੇ ਅੱਜ ਵੀ ਜਾਰੀ ਹੈ ਤੁਸੀਂ ਗੱਲ ਕਰੋ ਜਿਹੜਾ ਹੈਗਾ ਦੇਸ਼ ਦਾ ਪੈਸਾ ਲੁੱਟ ਕੇ ਜਿਹੜਾ ਬਾਹਰ ਭੇਜਿਆ ਜਾ ਰਿਹਾ ਉਸ ਦੀ ਗੱਲ ਕਰੋ ਤੁਸੀਂ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਫਿਕਰ ਨਾ ਕਰੋ ਮੈਂ ਤੁਹਾਡੇ ਮਾਰਫਤ ਇਹੀ ਗੱਲ ਕਹਿਣੀ ਚਾਹੁੰਦਾ ਸੀ ਤੁਹਾਡਾ ਕੋਈ ਸੁਆਗਤ